ਸਤਿ ਸ਼੍ਰੀ ਅਕਾਲ ਜੀ, welcome ਜੀ ਨਿਊ ਵਲੌਗ। ਅੱਜ ਬੱਚੇ ਗਏ ਸੀ ਪਹਿਲੇ ਦਿਨ ਸਕੂਲ ਔਰ ਇਸੇ ਖੁਸ਼ੀ 'ਚ ਆਪਾਂ ਅੱਜ ਕਰਨ ਜਾ ਰਹੇ ਹਾਂ ਪਾਰਟੀ।
ਨਹੀਂ, ਕਿਹੜੀ ਪਾਰਟੀ?
ਖੁਸ਼ੀਆਂ ਮਨਾਉਣ ਵਾਸਤੇ ਸਾਨੂੰ ਵੈਸੇ ਕਿਸੇ ਵਜ੍ਹਾ ਦੀ ਲੋੜ ਨਹੀਂ, ਲੇਕਿਨ ਬੱਚਿਆਂ ਵਾਸਤੇ ਕੋਈ ਵੀ ਦਿਨ ਖੁਸ਼ੀਆਂ ਵਾਲਾ ਆ ਹੀ ਜਾਂਦਾ ਹੈ। ਬੱਚੇ ਆ ਗਏ ਨੇ ਸਕੂਲ ਤੋਂ ਤੇ ਬੇਸਬਰੀ ਨਾਲ ਵੇਟ ਕਰ ਰਹੇ ਨੇ ਕਿ ਪਾਰਟੀ ਅੱਜ ਹੋਣੀ ਹੈ। ਪਾਰਟੀ ਅੱਜ ਹੋਣੀ ਹੈ।
ਵਾਤੀ ਨਹੀਂ, ਵਾਤੀ ਵਾਤੀ।
ਪਾਰਟੀ ਅੱਜ ਕਾਹਦੀ ਹੋਣੀ ਹੈ?
ਪਾਰਟੀ।
ਕ ਕ ਕ। ਆ ਮੈਡਮ ਜੀ ਲੱਗੇ ਹੋਏ ਨੇ ਫੋਨ ਤੇ। ਚਲੋ ਜੀ, ਪਾਰਟੀ ਹੁਣ ਸਟਾਰਟ ਕਰਨ ਲੱਗੇ ਆ ਅਸੀਂ। ਬੱਚੇ ਐ ਤੁਸੀਂ ਮੇਰੇ ਮਗਰ ਮਗਰ।
ਹਾਂ।
ਤੁਸੀਂ ਕਿੱਥੇ ਚੱਲੇ ਹੋ?
ਕਿਉਂਕਿ ਕੇਕ ਖਾਣਾ। ਧੱਕਾ ਮਾਰੋ, ਧੱਕਾ ਮਾਰੋ।
ਓ ਖੋਤਿਓ, ਆ ਗਏ ਰਸੋਈ ਚ ਮਗਰ ਮਗਰ ਮੇਰੇ। ਵੀਰੂ, ਅੰਦਰ ਚੱਲੋ, ਮੈਂ ਲੈ ਕੇ ਆ ਰਹੀ ਹਾਂ, ਠੀਕ ਹੈ? ਸਿਆਣੇ ਬਣ ਕੇ ਚਲੋ, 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 ਮੈਂ ਲੈ ਕੇ ਆ ਰਹੀ ਹਾਂ, ਚਲੋ। ਅੱਜ ਅਸੀਂ ਬਣਾਇਆ ਸੀ ਜੀ ਕੇਕ, ਤੇ ਕੇਕ ਦੀ ਜੇ ਰੈਸਿਪੀ ਲੈਣੀ ਹੋਏ ਤੇ ਤੁਸੀਂ ਲੈ ਸਕਦੇ ਹੋ ਸਾਡੇ ਦੂਸਰੇ ਚੈਨਲ ਤੇ ਜਾ ਕੇ।
ਮੰਮਾ ਰਣਜੀਤ ਅਲੀ ਕੇ।
ਕੱਟ ਕਰ ਦੇ। ਇਹ ਕਿਹਨੂੰ ਦਵਾਂ?
ਨਹੀਂ, ਮੈਨੂੰ ਵੀ ਚਾਹੀਦਾ, ਮੈਨੂੰ ਵੀ ਚਾਹੀਦਾ।
ਹੈਂ?
ਮੈਨੂੰ ਵੀ ਚਾਹੀਦਾ, ਹਾਂ।
ਤੇ ਇਹ ਇੱਕ ਓਰੀਓ ਬਿਸਕਿਟ ਵੀ ਪਈ ਹੈ, ਡੇਅਰੀ ਮਿਲਕ ਵੀ ਪਈ ਹੈ, ਦੁਬਾਰਾ ਕਨੈਕਟ ਕਰ ਲਈ, ਠੀਕ ਹੈ? ਹੈਗਾ ਸਾਰਾ ਕੁਝ। ਚਲੋ, ਕੱਟ ਕਰ ਦਿੰਦੇ ਹਾਂ ਬਸ। ਅੱਜ ਬਈ ਫਸਟ ਟਾਈਮ ਮੈਂ ਕੇਕ ਬਣਾਇਆ ਸੀਗਾ ਤੇ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਰਿਹਾ ਕਿ ਕੇਕ 'ਚ ਤਾਰੀਫ ਹੀ ਮਿਲ ਰਹੀ ਹੈ। ਠੀਕ ਹੈ ਜੀ ਸਰਦਾਰ ਜੀ?
ਵਧੀਆ, ਸੋਹਣਾ।
ਹਾਂ ਵੀਰੂ, ਆ ਵੇਖ ਲਓ ਜੀ ਸਾਡਾ ਕੇਕ। ਮੇਰੀ ਨਿੱਕੀ ਜਿਹੀ ਧੀ ਵੀ ਖਾਂਦੀ ਪਈ ਹੈ। ਖੁਸ਼ ਹੋ ਗਏ ਬਈ, ਮਜ਼ਾ ਆ ਗਿਆ ਇਹਨਾਂ ਨੂੰ। ਕਿਵੇਂ ਕੰਮ? ਵਧੀਆ।
ਬਣਾਇਆ ਨਾ, ਦੂਜਾ ਬਣਾਵਾਂਗੇ।
ਵਧੀਆ ਵਧੀਆ ਬੱਚਿਓ। ਹਾਂ, ਕਿਹੜੇ ਵਾਲਾ?
ਬ੍ਰੈਡ ਵਾਲਾ।
ਬ੍ਰੈਡ ਵਾਲਾ, ਹਾਂ, ਅਗਲੀ ਵਾਰੀ ਬ੍ਰੈਡ ਵਾਲਾ ਬਣਾਵਾਂਗੇ, ਕਿਉਂਕਿ ਅੱਜ ਅਸੀਂ ਬਿਨਾਂ ਖੁਸ਼ੀ ਤੋਂ ਖੁਸ਼ੀ ਬਣਾ ਲਈ ਹੈ ਕੇਕ ਬਣਾ ਕੇ ਖਾ ਕੇ। ਕੋਈ ਵਜ੍ਹਾ ਨਹੀਂ ਸੀ, ਬਸ ਵੈਸੇ ਅਸੀਂ ਖੁਸ਼ੀ ਬਣਾ ਲਈ ਹੈ। ਤੇ ਜੇ ਸਾਡੀ ਵੀਡੀਓ ਪਸੰਦ ਆ ਜਾਏ ਤੇ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਪਲੀਜ਼ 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 ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਸਾਡੇ ਸਬਸਕ੍ਰਾਈਬ ਬਹੁਤ ਘੱਟ ਨੇ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ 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 ਕਰੋ।
ਮੰਮਾ, ਕੀ ਬਣਾਉਂਦੇ ਪਏ ਹੋ?
ਛੋਲੇ ਬਣ ਗਏ ਨੇ, ਪੂਰੀਆਂ ਬਣ ਰਹੀਆਂ।
ਵਾਓ।
ਕਿਹੜੀ ਕ੍ਰਿਸਪੀ ਕ੍ਰਿਸਪੀ ਪੂੜੀ ਲੱਗਦੀ ਪਈ ਹੈ।
ਅੱਜ ਸਾਰੇ ਸੋਚਣਗੇ ਕਿ ਲੱਗਦਾ ਇਹਨਾਂ ਦੇ ਘਰੇ ਕੋਈ ਪ੍ਰੋਗਰਾਮ ਹੈ। ਤੇ ਹੀ ਪਹਿਲੇ ਕੇਕ ਬਣ ਗਿਆ ਤੇ ਹੁਣ ਛੋਲੇ ਪੂੜੀਆਂ ਰਾਤ ਨੂੰ। ਇਹ ਨਹੀਂ ਪਤਾ।
ਛੋਲੇ ਕਿੱਥੇ ਆ?
ਹਾਂ ਬਈ।
ਹਾਂ।
ਇਹ ਨਹੀਂ ਪਤਾ ਕਿ ਵੈਸੇ
ਓ।
ਹੀ ਅਸੀਂ ਬਣਾ ਕੇ ਖਾ ਰਹੇ ਹਾਂ। ਅੱਜ ਮਨ ਕੀਤਾ ਤੇ ਬਣਾ ਲਿਆ ਤੇ ਖਾ ਲਿਆ।
ਵਾਓ, ਐ ਲੱਗਦਾ ਵਾ ਜਿਵੇਂ ਦਾਲ ਮੱਖਣੀ ਹੋਵੇ।
ਲੇਕਿਨ ਆਪਣੇ ਆਂਢੀ ਗੁਆਂਢੀ ਇਹੋ ਹੀ ਸੋਚਾਂ 'ਚ ਰਹਿ ਜਾਣਗੇ ਕਿ ਪਤਾ ਨਹੀਂ ਅੱਜ ਕੀ ਸੀ, ਹੈਨਾ?
ਹੱਲੇ ਤਾਂ ਸਰਪ੍ਰਾਈਜ਼ ਦਿਨ ਦੋ ਆਉਣੇ ਆ, ਹੈ ਨਾ ਅੰਮਾ?
ਇੱਧਰ। ਹਾਂ।
12 ਤਰੀਕ ਤੇ 13 ਤਰੀਕ।
ਅਰੇ ਖਾਣ ਪੀਣ ਦੇ ਦਿਨ ਤਿਉਹਾਰ ਤੇ ਸਾਡੇ ਆਣੇ ਆ, ਇਹ ਤੇ ਸਿਰਫ ਵੈਸੇ ਹੀ ਬਣਾ ਕੇ ਖਾ ਲਏ।
ਦੋ ਦਿਨ ਆਉਣੇ ਆ, ਇੱਕ 12 ਤਰੀਕ, ਇੱਕ 13 ਤਰੀਕ। ਤੁਸੀਂ ਹੁਣ ਕਮੈਂਟ 'ਚ ਦੱਸਿਓ।
ਹੋਰ ਉਹਨਾਂ ਦਿਖਾ ਦੇ ਬਈ, ਨਿਆਣੇ ਨਿੱਕੇ ਨਿੱਕੇ ਸਾਡੇ ਜਿਹੜੇ ਖਾ ਰਹੇ ਆ,
ਹਾਲੇ ਜੀ ਵੇਖੋ। ਚਲੋ।
ਸਾਡੇ ਛੋਟੇ ਛੋਟੇ ਬੱਚੇ। ਪੁੱਛੀ ਰਹਿਮ ਨੂੰ, ਵੀਰ ਨੂੰ ਕਿਵੇਂ ਦੀ।
ਵੀਰ ਰਹਿਮ, ਕਿਵੇਂ ਆ ਪੂੜੀ? ਵੀਰ, ਸਬਜ਼ੀ ਕਿਵੇਂ ਆ? ਕਿਉਂ ਰਮੂ, ਪੂੜੀ ਯਮੀ ਯਮੀ ਖਾ ਲਈ? ਖਾਂਦੇ ਪਏ ਹੋ? ਵੀਰ ਤੂੰ ਨਾਲ ਨਾਲ ਵੇਖ ਰਹੇ ਫੋਨ। ਵਾਹ।
ਰੋਟੀ ਪਾਣੀ ਖਾ ਲਿਆ ਜੀ ਤੇ ਅੱਜ ਕੇਕ ਵੀ ਬਣ ਗਿਆ ਹੈ, ਛੋਲੇ ਪੂੜੀਆਂ ਵੀ ਬਣ ਗਈਆਂ, ਪਰ ਪ੍ਰੋਗਰਾਮ ਕੋਈ ਵੀ ਨਹੀਂ ਸੀ। ਬਸ ਮਨ ਕੀਤਾ ਤੇ ਬਣਾ ਲਿਆ ਤੇ ਖਾ ਲਿਆ।
ਆ ਵੇ 2600 ਰੁਪਏ ਦਾ।
ਬਟ ਮੈਨੂੰ ਪਤਾ ਹੈ ਕਿ ਸਾਡੇ ਆਂਢੀਆਂ ਗੁਆਂਢੀਆਂ ਨੂੰ ਬੜੀ Tension ਪੈ ਜਾਣੀ ਹੈ ਕਿ ਅੱਜ ਕੀ ਪ੍ਰੋਗਰਾਮ ਸੀ ਕਿ ਇੰਨਾ ਕੁਝ ਬਣਿਆ ਇਹਨਾਂ ਦੇ ਘਰੇ, ਹੈਨਾ?
ਆ ਵੇ ਕਿੱਡਾ ਸੋਹਣਾ, ਏਡਾ ਵੱਡਾ ਪਰਦਾ ਆ ਵੇ 2600 ਰੁਪਏ ਦਾ
ਹਾਂ, ਠੀਕ ਹੈ ਯਾਰ।
ਸੋਹਣਾ ਬਣਿਆ ਆ ਵੇ।
ਹਾਂ ਹਾਂਜੀ, ਕੀ ਹੋ ਗਿਆ? ਤੇ ਆ ਖਾ ਪੀ ਕੇ ਪਾਣੀ ਠੰਡਾ ਪੀਤੀ ਜਾਂਦੇ, ਹੁਣ ਖਾਂ ਖੂੰ ਕਰਦੇ ਪਏ ਆ, ਹੈਨਾ?
ਆਹੋ, ਆਵੇ 2622, ਆਵੇ 2622।
ਇੱਧਰ ਪਿਓ ਧੀ ਸ਼ਾਪਿੰਗ ਕਰਨ ਤੇ ਲੱਗੇ ਹੋਏ ਆ, Amazon ਤੇ ਸਟੱਡੀ ਟੇਬਲ ਖਰੀਦਣ ਤੇ ਲੱਗੇ ਹੋਏ ਆ।
ਆਵੇ ਲੈਪਟਾਪ ਨੂੰ ਰੱਖਣ ਵਾਸਤੇ।
ਤੇ ਉਧਰ ਜਿਹੜੀ ਮੇਰੀ ਨਿੱਕੀ ਜਿਹੀ ਧੀ ਹੈ, ਉਹ
ਮੇਰੇ ਵਾਸਤੇ
ਓਏ ਵੀਰ,
ਦੀਵਾਰਾਂ ਤੇ ਜ਼ੋਰ ਸ਼ੋਰ ਨਾਲ ਪੜ੍ਹਾਈਆਂ ਕਰ ਰਹੀ ਹੈ, ਹੈਨਾ?
ਉਹ ਵੀ ਕੰਧ ਤੇ।
ਆਏ ਹਾਏ, ਡਿਜ਼ਾਈਨ ਬਣਾ ਰਹੀ ਹੈ ਬਈ, ਦੀਵਾਲੀ ਆਉਣ ਵਾਲੀ ਹੈ ਤੇ ਪ੍ਰਿੰਟ ਬਣ ਰਹੇ ਹੈ।
ਆਏ ਆਏ ਆਏ।
ਇਹ ਡਾਂਸ ਹੀ ਬੜਾ ਸੋਹਣਾ ਕਰਦੀ ਹੈ। ਹੁਣ ਵੀ ਸਵੇਰ ਦਾ ਕਰ ਕਰਕੇ ਕੰਮ ਮੈਂ ਤੇ ਹੋ ਗਈ ਐ, ਬਸ ਥੱਕ ਗਏ ਆ ਆਪਾਂ ਹੁਣ।
ਓਏ ਹੋਏ, ਵੀਰੂ ਦੇ ਦੇ ਪੁੱਤ।
ਇਹਦਾ ਮਾਰ ਮੂੰਹ ਤੇ ਇੱਕ ਵੀਰ ਦੇ।
ਵੀਰੂ, ਵੀਰੂ ਵਾਪਸ ਕਰ।
ਆ ਵੇ ਤੂੰ 2000 ਦਾ ਨਾਲੇ ਸਸਤਾ।
ਇੱਧਰ ਲੜਾਈ ਚੱਲੀ ਜਾਣੀ ਹੈ, ਇੱਧਰ ਆਪਦੇ ਕੰਮ ਲੱਗੇ ਹੋਏ ਆ ਤੇ ਮੈਂ ਥੱਕੀ ਪਈ ਹਾਂ।
ਆ ਵੇ ਕਿੱਡੇ ਸੋਹਣੇ ਬਣੇ ਆਏ।
ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਪਲੀਜ਼ ਸਪੋਰਟ ਕਰੋ।
ਇਹ ਤਾਂ ਮਹਿੰਗਾ ਹੈ।
ਸਿਰਫ 60 ਸਬਸਕ੍ਰਾਈਬਰ ਹੋਏ ਆ ਸਾਡੇ, 60, ਤੇ ਇਹਨਾਂ ਨੂੰ ਵੱਧ ਤੋਂ ਵੱਧ ਵਧਾਓ ਤੁਹਾਡੇ ਸਪੋਰਟ ਨਾਲ, ਤੁਹਾਡੇ ਪਿਆਰ ਨਾਲ ਹੀ ਵਧਣਗੇ।
2700 ਦਾ। ਇਹਦੀ ਫੋਟੋ ਕਿਸੇ ਪੁੱਛ ਕੇ ਆਵਾਂ ਮਗਰ ਕਿੰਨੇ ਦਾ।
ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤੇ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਲਾਈਕ ਕਰੋ ਵੀਡੀਓ ਨੂੰ। ਇਸੇ ਨਾਲ ਵਲੌਗ ਨੂੰ ਕਰ ਰਹੇ ਹਾਂ ਅਸੀਂ ਐਂਡ। ਸਤਿ ਸ਼੍ਰੀ ਅਕਾਲ ਜੀ ਐਂਡ ਬਾਏ।
ਆਵੇ।